ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਦੇਸੀ ਘਿਓ ਲਵਾਂਗੇ, ਫਿਰ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ, ਫਿਰ ਸਪਰਿੰਗ ਅਨੀਅਨ ਪਾਵਾਂਗੇ। ਉਹਨਾਂ ਨੂੰ ਗੋਲ ਗੋਲ ਕੱਟ ਕੇ ਆਪਾਂ ਇੱਦਾਂ ਪਿਆਜ਼ ਨੂੰ ਪਾ ਦੇਵਾਂਗੇ, ਹਲਕਾ ਜਿਹਾ ਭੁੰਨਾਂਗੇ। ਫਿਰ ਇਹਦੇ ਵਿੱਚ ਆਪਾਂ ਲੰਬੀ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ ਅਤੇ ਉਹਨੂੰ ਵੀ ਹਲਕਾ ਜਿਹਾ ਭੁੰਨ ਲਵਾਂਗੇ। ਦੋ ਕੁ ਮਿੰਟ ਬਾਅਦ ਭੁੰਨ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਬਰੀਕ ਕੱਟ ਕੇ ਪਾਵਾਂਗੇ ਅਤੇ ਇਹਨਾਂ ਨੂੰ ਵੀ ਭੁੰਨ ਲਵਾਂਗੇ। ਆਹ ਦੇਖੋ ਜੀ, ਪਿਆਜ਼ ਵੀ ਆਪਣੇ ਕੁੱਕ ਹੋ ਚੁੱਕੇ ਹਨ। ਇਹਨਾਂ ਨੂੰ ਆਪਾਂ ਮੀਡੀਅਮ ਗੈਸ 'ਤੇ ਪਕਾਇਆ ਹੈ। ਫਿਰ ਇਹਦੇ ਵਿੱਚ ਜਿੰਨੀ ਕੁ ਆਪਾਂ ਸਬਜ਼ੀ ਪਾਈ, ਉਸੇ ਹਿਸਾਬ ਨਾਲ ਨਮਕ ਪਾਵਾਂਗੇ ਅਤੇ ਹਲਕੀ ਜਿਹੀ ਹਲਦੀ ਪਾ ਦੇਵਾਂਗੇ। ਫਿਰ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਾਣੀ 'ਚ ਉਬਾਲ ਆ ਗਿਆ ਅਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦੇਵਾਂਗੇ। ਫਿਰ ਇਹਦੇ ਵਿੱਚ ਆਪਾਂ ਮੈਗੀ ਪਾਵਾਂਗੇ। ਮੈਗੀ ਨੂੰ ਤੁਸੀਂ ਇੱਦਾਂ ਤੋੜ ਕੇ ਪਾਉਣਾ ਹੈ ਅਤੇ ਉਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਦੇਣਾ ਹੈ। ਹਾਂਜੀ, ਇਸ ਟਾਈਮ 'ਤੇ ਫਿਰ ਇਹਦੇ ਵਿੱਚ ਆਪਾਂ maggi masala ਪਾ ਦੇਵਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ, ਜਦ ਤੱਕ ਸਾਰੀ ਮੈਗੀ ਜਿਹੜੀ ਆਪਣੀ ਫੁੱਲ ਨਹੀਂ ਜਾਂਦੀ ਅਤੇ ਸਾਰਾ ਮਸਾਲਾ ਇਹਦੇ ਵਿੱਚ ਮਿਕਸ ਨਹੀਂ ਹੋ ਜਾਂਦਾ। ਤੁਸੀਂ ਮੀਡੀਅਮ ਗੈਸ 'ਤੇ ਇਹਨਾਂ ਨੂੰ ਚਾਰ ਪੰਜ ਮਿੰਟ ਪਕਾ ਦੇਣਾ ਹੈ। ਅਤੇ ਆਹ ਦੇਖੋ ਜੀ, ਮੈਗੀ ਆਪਣੀ ਰੈਡੀ ਹੈ।